ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਹਾਜ਼ਰੀਨ ਸਮੂਹ ਸੰਗਤ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ ਦੇ ਮਹਾਰ ਅਨੁਸਾਰ ਦੁਨੀਆ ਦੇ ਰਹਿਬਰ ਗ੍ਰੰਥ ਸਾਹਿਬ ਦੀ ਪਵਿੱਤਰ ਹਾਜ਼ਰੀ ਦੇ ਵਿੱਚ ਸਮੂਹ ਸੰਗਤ ਜੀ ਗੁਰਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿੰਡ ਕਾਂਗੜ ਲਈ ਮਾਣ ਵਾਲੀ ਗੱਲ ਵੀ ਹੈ ਤੇ ਖੁਸ਼ੀ ਵਾਲੀ ਗੱਲ ਵੀ ਹੈ। ਸਾਡੇ ਪਿੰਡ ਦਾ ਜੰਮਪਲ ਬੱਚਾ, ਕਾਂਗੜ ਧਾਲੀਵਾਲ ਪਰਿਵਾਰ ਦਾ ਹੋਣਹਾਰ ਬੱਚਾ, ਸਰਦਾਰ ਸਰਵਨ ਸਿੰਘ ਜੀ ਦਾ ਪੋਤਰਾ, ਸਰਦਾਰ ਅਰਵਿੰਦਰ ਸਿੰਘ ਜੀ ਦਾ ਬੇਟਾ ਅਨਮੋਲਪ੍ਰੀਤ ਸਿੰਘ, ਜੋ ਕਿ ਹੁਣੇ-ਹੁਣੇ ਕਰਨਾਟਕ ਦੀ ਧਰਤੀ ਤੋਂ ਨੈਸ਼ਨਲ ਗੇਮਾਂ ਦੇ ਵਿੱਚ ਜੇਤੂ ਹੋ ਕੇ ਆਇਆ। ਇੱਥੇ ਮੈਨੂੰ ਦੱਸਦੇ ਖੁਸ਼ੀ ਵੀ ਹੁੰਦੀ ਹੈ ਤੇ ਮਾਣ ਵੀ ਹੁੰਦਾ ਹੈ। ਜਦੋਂ ਕੋਈ ਵੀ ਬੱਚਾ ਸਭ ਤੋਂ ਪਹਿਲਾਂ ਜ਼ੋਨ ਖੇਡਦੇ ਤਾਂ ਖੁਸ਼ੀ ਦਾ ਸ਼ਾਇਦ ਕੋਈ ਟਿਕਾਣਾ ਨਹੀਂ ਹੁੰਦਾ। ਉਸ ਤੋਂ ਬਾਅਦ ਜ਼ਿਲ੍ਹਾ ਖੇਡਦਾ ਤੇ ਜ਼ਿਲ੍ਹੇ ਦੇ ਵਿੱਚ ਜਿਹੜੀ ਸਟੇਟ ਲਈ ਚੋਣ ਹੁੰਦੀ ਹੈ, ਉਹ ਬਹੁਤ ਮੁਸ਼ਕਲ ਹੁੰਦੀ ਹੈ। ਕੋਚ ਸਾਹਿਬ ਬੈਠੇ ਨੇ ਇਹਨਾਂ ਦੇ, ਬਖਸ਼ੀਸ਼ ਸਿੰਘ ਜੀ, ਜਾਂ ਸਾਨੂੰ ਵੀ ਪਤਾ ਹੈ ਵੀ ਜਦੋਂ ਜ਼ਿਲ੍ਹੇ ਤੋਂ ਸਟੇਟ ਲਈ ਚੋਣ ਕਰਨੀ ਹੁੰਦੀ ਹੈ ਤਾਂ ਕਿੰਨਾ ਕੁਛ ਬੱਚੇ ਦੀਆਂ ਖੂਬੀਆਂ, ਬੱਚੇ ਦੇ ਟ੍ਰਿਕਸ ਨੂੰ ਦੇਖਿਆ ਜਾਂਦਾ ਹੈ। ਫਿਰ ਉਹਦੀ ਜਾ ਕੇ ਜ਼ਿਲ੍ਹੇ ਦੇ ਵਿੱਚੋਂ ਜਿਹੜੀ ਕਬੱਡੀ ਟੀਮ ਹੈ, ਨੈਸ਼ਨਲ ਕਬੱਡੀ ਹੈ, ਇਹ ਅੰਡਰ 17 ਦੇ ਵਿੱਚ ਬੱਚਾ ਖੇਡਿਆ। 12 ਮੈਂਬਰੀ ਟੀਮ ਹੈ ਜਿਹੜੀ ਹੁੰਦੀ, ਉਹਦੇ ਵਿੱਚ ਇਹਦੀ ਚੋਣ ਹੋਈ। ਸਟੇਟ ਵੱਲੋਂ ਹੀ ਨੈਸ਼ਨਲ ਗੇਮਾਂ ਕਰਨਾਟਕ ਦੇ ਵਿੱਚ ਖੇਡ ਕੇ ਆਇਆ। ਉੱਥੇ ਗੁਰੂ ਗੋਬਿੰਦ ਸਿੰਘ ਇੰਟਰਨੈਸ਼ਨਲ ਪਬਲਿਕ ਸਕੂਲ ਦੀ ਭਦੌੜ ਦੀ ਟੀਮ ਦੇ ਬਹੁਤ ਸਾਰੇ ਬੱਚਿਆਂ ਦੀ ਵੀ ਚੋਣ ਹੋਈ ਹੈ। ਉਹਦੇ ਵਿੱਚ ਅਨਮੋਲਪ੍ਰੀਤ ਇੱਕ ਅਜਿਹਾ ਬੱਚਾ ਹੈ ਜਿਹਦੀ ਸਕੂਲ ਗੇਮਸ ਆਫ ਫੈਡਰੇਸ਼ਨ, ਭਾਰਤ ਸਰਕਾਰ ਦਾ ਇੱਕ ਅਦਾਰਾ ਸਕੂਲ ਗੇਮਸ ਆਫ ਫੈਡਰੇਸ਼ਨ ਆ, ਉਹਦੇ ਵਿੱਚ ਜਦੋਂ ਬੱਚੇ ਨੈਸ਼ਨਲ ਦੇ ਵਿੱਚ ਖੇਡਦੇ ਆ ਤਾਂ ਜਿਹੜੇ ਸਾਰੇ ਹਿੰਦੁਸਤਾਨ ਦੇ ਟੌਪਰ ਬੱਚੇ, ਮੰਨ ਲਓ ICI board, CBSE board, Punjab school ਸਿੱਖਿਆ ਬੋਰਡ, ਦਿੱਲੀ ਬੋਰਡ, ਸਾਰੇ ਬੋਰਡਾਂ ਦੀਆਂ ਉੱਥੇ ਗੇਮਾਂ ਹੁੰਦੀਆਂ। ਉਹਦੇ ਵਿੱਚ ਉਹੀ ਬੱਚੇ ਹਿੱਸਾ ਲੈਂਦੇ ਆ ਜਿਹੜੇ ਉਸ ਬੋਰਡ ਦੇ ਵੱਲੋਂ ਭਾਰਤੀ ਟੀਮ ਲਈ ਚੁਣੇ ਜਾਂਦੇ। ਅਨਮੋਲਪ੍ਰੀਤ ਇੱਕ ਅਜਿਹਾ ਹੋਣਹਾਰ ਬੱਚਾ ਜਿਹਦੀ ਚੋਣ ICSE board ਵੱਲੋਂ, ਸਕੂਲ ਗੇਮਜ਼ ਆਫ ਫੈਡਰੇਸ਼ਨ ਵੱਲੋਂ ਹੋਈ ਹੈ। ਹੁਣ ਇਹ ਪਰਮਾਤਮਾ ਦੀ ਮਿਹਰ ਸਦਕਾ, ਆਪਣੀ ਸੰਗਤ ਦੇ ਅਸ਼ੀਰਵਾਦ ਸਦਕਾ ਇਸ ਬੱਚੇ ਨੇ ਆਪਣੀ ਮਿਹਨਤ ਦੇ ਬਲਬੂਤੇ ਉੱਥੇ ਹੁਣ ਤੇਲੰਗਾਨਾ, ਹਿੰਦੁਸਤਾਨ ਦਾ ਸੂਬਾ ਤੇਲੰਗਾਨਾ, ਉੱਥੇ ਹੁਣ ਇਹਨੇ ਉਹਨਾਂ ਗੇਮਾਂ ਦੇ ਵਿੱਚ ਭਾਗ ਲੈਣਾ, ਜਿਹਦੇ ਲਈ ਇਹ ਬੱਚੇ ਨੂੰ ਅਸੀਂ ਸ਼ੁਭ ਕਾਮਨਾਵਾਂ ਵੀ ਦਿੰਦੇ ਹਾਂ ਤੇ ਵਧਾਈ ਵੀ ਦਿੰਦੇ ਹਾਂ। ਕਹਿੰਦੇ ਹੁੰਦੇ ਵੀ ਇੱਕ ਨਰੋਆ ਸਮਾਜ ਜੇ ਸਿਰਜਣਾ ਹੋਵੇ, ਨਸ਼ਾ ਰਹਿਤ ਜਾਂ ਬਾਕੀ ਅਲਾਮਤਾਂ ਰਹਿਤ ਸਮਾਜ ਸਿਰਜਣਾ ਹੋਵੇ, ਤਾਂ ਸਿੱਖਿਆ ਅਤੇ ਖੇਡਾਂ ਦੋ ਜ਼ਰੂਰੀ ਚੀਜ਼ਾਂ ਜਿਹੜੀਆਂ ਸਮਾਜ ਨੂੰ ਦੇਣੀਆਂ ਬਣਦੀਆਂ। ਸਾਡੇ ਕੋਲੇ ਗੁਰੂ ਗੋਬਿੰਦ ਇੰਟਰਨੈਸ਼ਨਲ ਪਬਲਿਕ ਸਕੂਲ ਦੀ ਮੈਨੇਜਮੈਂਟ ਕਮੇਟੀ, ਚੇਅਰਮੈਨ ਸਾਹਿਬ ਉਹਨਾਂ ਦੇ ਸਰਦਾਰ ਹਰਪ੍ਰੀਤ ਸਿੰਘ ਜੀ ਇੱਥੇ ਬਿਰਾਜਮਾਨ ਨੇ। ਅਸੀਂ ਸਕੂਲ ਮੈਨੇਜਮੈਂਟ ਕਮੇਟੀ ਦਾ ਤਹਿ ਦਿਲੋਂ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ ਵਧੀਆ ਕੋਚ, ਸਿੱਖਿਆ ਦੇ ਨਾਲ ਨਾਲ ਇੱਕ ਵਧੀਆ ਕੋਚ ਵੀ ਰੱਖੇ, ਤਾਂ ਕਿ ਇੱਕ ਸਕੂਲ ਉਦੋਂ ਹੀ ਤਰੱਕੀ ਕਰਦਾ ਜਦੋਂ ਸਿੱਖਿਆ ਦੇ ਵਿੱਚ ਤਾਂ ਮੈਥ ਦੇ ਵਿੱਚ ਉਹਦੇ ਬੱਚੇ ਆਉਂਦੇ ਹੀ ਆਉਂਦੇ ਆ, ਪਰ ਜਦੋਂ ਖੇਡਾਂ ਦੇ ਵਿੱਚ ਵੀ ਉਹ ਸੰਸਥਾ ਮੱਲਾਂ ਮਾਰਦੀ ਹੈ ਤਾਂ ਉਹ ਦੋ ਸਵਾਈ ਕੰਮ ਹੁੰਦਾ। ਤੇ ਇੱਥੇ ਅਸੀਂ ਇਹਨਾਂ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਇਸ ਬੱਚੇ ਦੀ ਮਿਹਨਤ ਨੂੰ ਨਿਖਾਰਿਆ, ਗੁਣ ਪੈਦਾ ਕਰੇ ਇਹਦੇ ਵਿੱਚ, ਤੇ ਇਸ ਬੱਚੇ ਨੂੰ ਕਾਂਗੜ ਤੋਂ ਲੈ ਕੇ ਕਰਨਾਟਕ, ਤੇਲੰਗਾਨਾ, ਦਿੱਲੀ ਤੱਕ ਖੇਡਣ ਲਈ ਭੇਜਿਆ। ਇਸ ਲਈ ਅਸੀਂ ਇਹਨਾਂ ਦੇ ਕੋਚ ਬਖਸ਼ੀਸ਼ ਸਿੰਘ ਜੀ, ਚੇਅਰਮੈਨ ਗੋਬਿੰਦ ਇੰਟਰਨੈਸ਼ਨਲ ਪਬਲਿਕ ਸਕੂਲ ਹਰਪ੍ਰੀਤ ਸਿੰਘ ਜੀ ਦਾ ਅਤੇ ਸਕੂਲ ਮੈਨੇਜਮੈਂਟ ਕਮੇਟੀ ਦਾ ਸਮੂਹ ਸੰਗਤ ਵੱਲੋਂ, ਪਿੰਡ ਕਾਂਗੜ ਦੀ ਪੰਚਾਇਤ ਵੱਲੋਂ ਬਹੁਤ ਤਹਿ ਤਹਿ ਦਿਲੋਂ ਧੰਨਵਾਦੀ ਕਰਦੇ ਹਾਂ ਅਤੇ ਸਾਰੀ ਸੰਗਤ ਵੱਲੋਂ ਅਸੀਂ ਤੁਹਾਨੂੰ ਇਹ ਵਿਸ਼ਵਾਸ ਵੀ ਪ੍ਰਗਟਾਉਂਦੇ ਹਾਂ ਕਿ ਇਸ ਬੱਚੇ ਨੂੰ ਹੋਰ ਵੀ ਮਿਹਨਤ ਲਈ ਜੋ ਵੀ ਕਿਸੇ ਸਾਥ ਦੀ ਲੋੜ ਹੈ, ਸਾਡਾ ਪਿੰਡ ਹਮੇਸ਼ਾ ਤੁਹਾਡੇ ਲਈ ਹਾਜ਼ਰ ਰਹੇਗਾ। ਹੁਣ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਅਨਮੋਲਪ੍ਰੀਤ ਦੇ ਕੋਚ, ਜਿਨ੍ਹਾਂ ਦੀ ਬਦੌਲਤ ਇਹ ਬੱਚਾ ਇੱਕ ਸਕੂਲ ਤੋਂ ਉੱਠ ਕੇ ਨੈਸ਼ਨਲ ਗੇਮਾਂ ਦੇ ਵਿੱਚ ਪਹੁੰਚਿਆ, ਭਾਰਤੀ ਟੀਮ ਦੇ ਲਈ ਚੋਣ ਹੋਈ ਹੈ, ਉਹਨਾਂ ਨੂੰ ਮੈਂ ਬੁਲਾਵਾਂਗਾ, ਉਹ ਆਪਣੇ ਦੋ ਸ਼ਬਦ ਆ ਜਿਹੜੇ ਉਹ ਅਨਮੋਲਪ੍ਰੀਤ ਸਿੰਘ ਲਈ ਬੋਲਣ।
ਹਾਂ, ਕਰ ਜੀ ਮੈਂ।
ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਇਕੱਤਰ ਸਾਧ ਸੰਗਤ, ਸਤਿਗੁਰਾਂ ਦਾ ਦਿੱਤਾ ਹੋਇਆ ਨਾਰਾ ਕਰੀਏ ਬੁਲੰਦ, ਫਤਿਹ ਦੀ ਪਾਈਏ ਸਾਂਝ। ਉਹ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਕਾਂਗੜ ਦੇ ਨਿਵਾਸੀਆਂ ਨੂੰ ਵਧਾਈ ਦੇਣ ਵਾਸਤੇ ਪਹੁੰਚੇ ਹਾਂ, ਕਿਉਂਕਿ ਤੁਹਾਡੇ ਪਿੰਡ ਦਾ ਇੱਕ ਹੋਣਹਾਰ ਸਪੂਤ ਅਨਮੋਲਪ੍ਰੀਤ ਸਿੰਘ ਕਾਂਗੜ ICSE Bharat ਦੀ ਟੀਮ ਵਿੱਚ ਆਪਣੀ ਸਿਲੈਕਸ਼ਨ ਕਰਵਾ ਕੇ ਅਗਲਾ ਜਿਹੜਾ ਨੈਕਸਟ ਕੰਪੀਟੀਸ਼ਨ ਉਹਦੇ ਵਿੱਚ ਮਤਲਬ ਪਹੁੰਚ ਚੁੱਕਿਆ ਹੈ। ਸੋ ਇਸ ਕਰਕੇ ਅਸੀਂ ਪਿੰਡ ਨਿਵਾਸੀਆਂ ਨੂੰ ਸਕੂਲ ਵੱਲੋਂ ਬਹੁਤ ਬਹੁਤ ਵਧਾਈ ਦਿੰਦੇ ਹਾਂ। ਪਰ ਅਗਲੀ ਗੱਲ ਇਹ ਵੀ ਹੈ ਵੀ ਕਿਸੇ ਵੀ ਬੱਚੇ ਨੂੰ ਗੇਮਾਂ ਦੇ ਇਸ ਮੁਕਾਮ ਤੱਕ ਪਹੁੰਚਾਉਣ ਵਾਸਤੇ ਜੇ ਅਸੀਂ ਕਹੀਏ, ਨਾ ਤਾਂ ਇਕੱਲਾ ਸਕੂਲ ਕੁਛ ਕਰ ਸਕਦਾ, ਨਾ ਇਕੱਲੇ ਮਾਪੇ ਤੇ ਨਾ ਬੱਚੇ ਦਾ ਟੀਚਰ। ਇੱਕ ਕੜੀ ਤਹਿਤ ਤਿੰਨਾਂ ਧਿਰਾਂ ਨੂੰ ਕੰਮ ਕਰਨਾ ਪੈਂਦਾ ਹੈ, ਕਿਉਂਕਿ ਇਸ ਬੱਚੇ ਨੇ ਪਹਿਲਾਂ ਤਿੰਨ ਵਾਰ ਸਟੇਟ ਖੇਡੀ, ਉਸ ਤੋਂ ਬਾਅਦ ਤਿੰਨ ਵਾਰ ਇਹ ਬੱਚਾ ਨੈਸ਼ਨਲ ਜਾ ਚੁੱਕਿਆ ਹੈ ਔਰ ਇਸ ਵਾਰ ਇਹਦੀ ਜਿਹੜੀ ਸਿਲੈਕਸ਼ਨ ਹੈ SGFI ਵਾਸਤੇ ਹੋਈ ਹੈ। ਪਰ ਇੱਥੋਂ ਤੱਕ ਬੱਚੇ ਨੂੰ ਪਹੁੰਚਣ ਵਾਸਤੇ ਮੈਂ ਪਹਿਲਾਂ ਤੋਂ ਵੀ ਗੱਲ ਕਰਦਾ ਵੀ ਹੁਣ ਤਾਂ ਬੱਚਾ ਪਲੱਸ 1 ਦੇ ਵਿੱਚ ਥੋੜਾ ਵੱਡਾ ਹੋ ਗਿਆ, ਪਰ ਅੱਜ ਤੋਂ 2 ਸਾਲ ਪਹਿਲਾਂ ਮਾਪਿਆਂ ਨੂੰ ਫਿਕਰ ਹੁੰਦਾ ਵੀ ਬੱਚੇ ਨੂੰ ਇਕੱਲੇ ਨੂੰ ਪ੍ਰੈਕਟਿਸ ਤੇ ਨਾ ਭੇਜ ਗਏ, ਸਕੂਲ ਨਾ ਭੇਜ ਗਏ। ਬਾਪੂ ਜੀ ਆ ਜਿਹੜੇ ਸਰਵਣ ਸਿੰਘ ਜੀ, 5 ਤੋਂ 6 ਸਾਲ ਹੋ ਗਏ ਬੱਚੇ ਨੂੰ ਆਪ ਸੁਬਾਹ ਗਰਾਊਂਡ ਬੁਲਾਈਏ, ਸ਼ਾਮ ਨੂੰ ਗਰਾਊਂਡ ਬੁਲਾਈਏ ਤੇ ਬੱਚੇ ਨੂੰ ਆਪ ਸਕੂਟਰ ਮੋਟਰਸਾਈਕਲ ਤੇ ਗਰਾਊਂਡ ਲੈ ਕੇ ਜਾਂਦੇ ਹੁੰਦੇ। ਇਹ ਵੀ ਇੱਕ ਪਰਿਵਾਰ ਦੀ ਵੀ ਮਤਲਬ ਸਖਤ ਜਿਹੜੀ ਹੈ ਮਿਹਨਤ ਹੈ ਇੱਥੋਂ ਤੱਕ ਪਹੁੰਚਣ ਵਾਸਤੇ ਜਿਹੜੀ ਕੰਮ ਕਰਦੀ ਹੈ। ਦੂਜੀ ਰਹੀ ਗੱਲ, ਅੱਜ ਸਾਡੇ ਤੇ ਮਾਪਿਆਂ ਤੇ, ਬੱਚਿਆਂ ਦੇ ਮਾਪਿਆਂ ਤੇ ਇੱਕੋ ਹੀ ਗੱਲ ਭਾਰੂ ਹੋਈ ਹੈ ਵੀ ਬੱਚੇ ਦੀ ਪਰਸੈਂਟੇਜ ਨਾ ਘੱਟ ਜਾਵੇ। ਸੋ ਮੈਨੂੰ ਇਹ ਲੱਗਦਾ ਹੁੰਦਾ ਵੀ ਸਾਡੇ ਕੋਲ ਜਿਹੜੇ ਸਪੋਰਟਸ ਦੇ ਗੇਮਾਂ ਵਾਲੇ ਬੱਚੇ ਹੈ, ਜਿਹੜੇ ਗੇਮ ਦੇ ਨਾਲ 70% ਨੰਬਰ ਲੈ ਕੇ ਜਾਣ ਵਾਲੇ ਬੱਚੇ ਅੱਗੇ ਚਲੇ ਜਾਂਦੇ ਆ ਤੇ ਬਿਨਾਂ ਸਪੋਰਟਸ ਤੋਂ, ਬਿਨਾਂ ਖੇਡਾਂ ਤੋਂ 90% ਲੈ ਕੇ ਜਾਣ ਵਾਲੇ ਬੱਚੇ ਵੀ ਜਿਹੜੇ ਪਿੱਛੇ ਹਟ ਜਾਂਦੇ ਆ। ਇਸ ਕਰਕੇ ਅਨਮੋਲ ਦੀ ਗੱਲ ਨਹੀਂ, ਸਾਡੇ ਇਸ ਸਕੂਲ ਦੇ ਜਿਹੜੇ 10 ਤੋਂ 15 ਬੱਚੇ ਆ, ਆਏ ਸਾਲ ICSE Bharat ਦੀਆਂ ਜਿਹੜੀਆਂ ਟੀਮਾਂ ਉਹਦੇ ਵੱਖ-ਵੱਖ ਵਰਗਾਂ ਦੇ ਵਿੱਚ ਉਹਨਾਂ ਟੀਮਾਂ ਦੀ ਨੁਮਾਇੰਦਗੀ ਕਰਦੇ ਆ।
ਇਹਦੇ ਵਿੱਚ ਦੇਖੋ, ਮੈਂ ਸਕੂਲ ਮੈਨੇਜਮੈਂਟ ਨੂੰ ਵੀ ਵਧਾਈ ਦੇਊਂਗਾ, ਕਿਉਂਕਿ ਕਿਸੇ ਵੀ ਸਹੂਲਤ ਤੋਂ ਬਿਨਾਂ ਮਤਲਬ ਜਿਹੜਾ ਹੈਗਾ ਸਪੋਰਟਸ ਨੂੰ ਅਸੀਂ ਅੱਗੇ ਨਹੀਂ ਲਿਜਾ ਸਕਦੇ। ਸਾਡੀ ਸਕੂਲ ਮੈਨੇਜਮੈਂਟ ਸਰਦਾਰ ਦਰਸ਼ਨ ਸਿੰਘ ਜੀ ਗਿੱਲ, ਚੇਅਰਮੈਨ ਗੋਬਿੰਦ ਇੰਟਰਨੈਸ਼ਨਲ ਪਬਲਿਕ ਸਕੂਲ, ਔਰ ਸਰ ਹਰਪ੍ਰੀਤ ਸਿੰਘ ਗਿੱਲ। ਜਿੱਥੇ ਬੱਚਿਆਂ ਦੀ ਗੇਮਾਂ ਦੀ ਗੱਲ ਹੈ, ਮੈਂ ਨੈਸ਼ਨਲ ਦੇ ਵਿੱਚ ਬੱਚੇ ਲੈ ਕੇ ਜਾਂਦਾ। ਸਕੂਲ ਦਾ ਘੱਟੋ ਘੱਟ ਉਹਨਾਂ ਬੱਚਿਆਂ ਤੇ 3 ਲੱਖ ਰੁਪਏ ਖਰਚ ਹੁੰਦਾ, ਪਰ ਮੈਨੇਜਮੈਂਟ ਨੇ ਕਿਤੇ ਪਾਸਾ ਨਹੀਂ ਵੱਟਿਆ। ਸੋ ਇਸ ਕਰਕੇ ਅੱਜ ਸਾਨੂੰ ਮਾਪਿਆਂ ਨੂੰ ਮੈਂ ਇਹੀ ਬੇਨਤੀ ਕਰੂੰਗਾ ਵੀ ਇਕੱਲਾ ਪਰਸੈਂਟੇਜ ਦੇ ਮਗਰ ਨਹੀਂ ਪੈਣਾ ਚਾਹੀਦਾ। ਸਾਨੂੰ ਬੱਚਿਆਂ ਦੇ ਨਰੋਏ ਸਰੀਰ ਵਾਸਤੇ ਉਹਨਾਂ ਨੂੰ ਸਪੋਰਟਸ ਦੇ ਵਿੱਚ ਜ਼ਰੂਰ ਪਾਉਣਾ ਪਊਗਾ। ਔਰ ਮੈਨੇਜਮੈਂਟ ਵੱਲੋਂ ਮੈਂ ਇੱਕ ਗੱਲ ਦਾ ਵਿਸ਼ਵਾਸ ਦਿਵਾਉਣਾ ਨਗਰ ਵਾਸੀਆਂ ਨੂੰ, ਜਿਹੜੇ ਬੱਚੇ ਸਾਡੇ ਸਕੂਲ ਦੇ ਵਿੱਚ ਹੈ ਉਹ ਤਾਂ ਹੈ ਹੀ ਸਾਡੇ ਹੈ, ਪਰ ਪਿੰਡ ਦੇ ਵਿੱਚੋਂ ਅਗਰ ਕਿਸੇ ਵੀ ਗੇਮ ਦਾ ਕੋਈ ਹੋਰ ਵੀ ਬੱਚਾ ਹੋਊ, ਉਹਨੂੰ ਖੇਡਣ ਦੇ ਸਮਾਨ ਦੀ, ਇਕਵਿਪਮੈਂਟ ਦੀ ਘਾਟ ਹੋਵੇ, ਗਰਾਊਂਡਾਂ ਦੀ ਘਾਟ ਹੋਵੇ, ਕੋਚਿੰਗ ਦੀ ਘਾਟ ਹੋਵੇ, ਕਿਸੇ ਵੀ ਕਿਸਮ ਦੀ ਉਹਨੂੰ ਕਮੀ ਮਹਿਸੂਸ ਹੁੰਦੀ ਹੋਵੇ, ਨਗਰ ਸਾਨੂੰ ਹੁਕਮ ਕਰੂ ਤਾਂ ਅਸੀਂ ਬੱਚੇ ਨੂੰ ਆਪਣੇ ਤੌਰ ਤੇ ਪ੍ਰੈਕਟਿਸ ਵੀ ਕਰਵਾਵਾਂਗੇ। ਇੰਨੇ ਲਫ਼ਜ਼ ਕਹਿੰਦੇ ਹੋਏ ਖਿਮਾ ਦੇ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੂਹ ਸੰਗਤ ਨੂੰ ਇੱਥੇ ਦੱਸਦੇ ਹੋਏ ਮੈਨੂੰ ਇੱਕ ਹੋਰ ਵੀ ਖੁਸ਼ੀ ਹੁੰਦੀ ਹੈ ਵੀ ਜਿਹੜੀ ਅਨਮੋਲ ਦੀ ਚੋਣ ਹੈ, ਇਹ ਤੀਜੀ ਵਾਰੀ ਹੋਈ ਹੈ। ਪਹਿਲਾਂ 14 ਸਾਲਾਂ ਦੇ ਵਿੱਚ ਇਹ ਬੱਚਾ ਖੇਡਿਆ ਸੀ, ਇੱਕ ਵਾਰੀ ਉਦੋਂ ਨੈਸ਼ਨਲ ਗੇਮਾਂ ਖੇਡਿਆ, ਫਿਰ ਉਸ ਤੋਂ ਬਾਅਦ ਹੁਣ ਦੋ ਵਾਰੀ, ਇੱਕ ਪਿਛਲੇ ਸਾਲ, ਇੱਕ ਹੁਣ ਵਾਲੇ ਸਾਲ। 17 ਸਾਲ ਦੀ ਉਮਰ ਦੇ ਵਿੱਚ ਇਹ, ਮੰਨ ਲਓ 17 ਸਾਲਾਂ ਜਿਹੜੀਆਂ ਗੇਮਾਂ ਹੈ, ਉਹਦੇ ਵਿੱਚ ਇਹ ਬੱਚੇ ਦੀ ਐਤਕੀ ਦੂਜੀ ਵਾਰ ਚੋਣ ਹੋਈ ਹੈ। ਤੇ ਪਰਮਾਤਮਾ ਅੱਗੇ ਅਰਦਾਸ ਵੀ ਕਰਦੇ ਆ ਵੀ ਹਲੇ ਬੱਚਾ 11ਵੀਂ ਦੇ ਵਿੱਚ ਹੈ ਤੇ ਇਹ 19 ਸਾਲਾਂ ਵੀ ਆਪਣੀਆਂ ਜਿਹੜੀਆਂ ਤਰੱਕੀਆਂ ਉਹਨਾਂ ਨੂੰ ਛੂਹੇ ਤੇ 19 ਸਾਲਾਂ ਦੇ ਵਿੱਚ ਵੀ ਪ੍ਰਮਾਤਮਾ ਦੇ ਆਸ਼ੀਰਵਾਦ ਸਦਕਾ ਇਸ ਬੱਚੇ ਦੀ ਚੋਣ ਜ਼ਰੂਰ ਹੋਵੇ। ਤੇ ਹੁਣ ਇਸ ਬੱਚੇ ਨੂੰ ਸ਼ੁਭ ਕਾਮਨਾਵਾਂ, ਸਾਰੇ ਪਰਿਵਾਰ ਨੂੰ ਵਧਾਈ ਹੈ, ਜਿਨ੍ਹਾਂ ਦੀ ਮਿਹਨਤ, ਜਿਵੇਂ ਇਹਨਾਂ ਨੇ ਦੱਸਿਆ ਵੀ ਪਰਿਵਾਰ ਮਿਹਨਤ ਕਰਦਾ, ਹਰੇਕ ਬੱਚੇ ਨੂੰ ਜਦੋਂ ਸ਼ਿੰਗਾਰਨਾ ਹੋਵੇ ਤਾਂ ਪਰਿਵਾਰ ਦੀ ਮਿਹਨਤ ਜ਼ਰੂਰੀ ਹੈ। ਜੇ ਪਰਿਵਾਰ, ਬੱਚਾ ਉਨੀ ਮਿਹਨਤ ਕਰਦਾ ਜਿੰਨੀ ਪਰਿਵਾਰ ਨੂੰ ਜ਼ਰੂਰਤ ਹੈ। ਜੇ ਪਰਿਵਾਰ ਉਹਦਾ ਸਹਿਯੋਗ ਸਾਥ ਦੇਊਗਾ, ਜੇ ਬੱਚੇ ਨੂੰ 4 ਵਜੇ ਖੇਡਾਂ ਦੇ ਵਿੱਚ ਉਹਦੇ ਗਰਾਊਂਡ ਦੇ ਵਿੱਚ ਛੱਡਣ ਦੀ ਲੋੜ ਹੋਊਗੀ ਤਾਂ ਪਰਿਵਾਰ ਹਮੇਸ਼ਾ ਉਹਦੇ ਲਈ ਹਾਜ਼ਰ ਹੋਵੇ, ਤਾਂ ਉਹੀ ਬੱਚਾ ਤਰੱਕੀਆਂ ਕਰੂ। ਤੇ ਅਨਮੋਲ ਦੇ ਲਈ ਸਾਡੇ ਪਿੰਡ ਨੂੰ ਇੱਕ ਸੇਧ ਵੀ ਹੈ, ਮੇਰੀ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਵੀ ਸਾਰੇ ਬੱਚੇ ਜਿਹੜੇ ਸਕੂਲਾਂ ਦੇ ਵਿੱਚ ਪੜ੍ਹਦੇ ਆ, ਵੀ ਗੇਮਾਂ ਦੇ ਵਿੱਚ ਆਪਾਂ ਜ਼ਰੂਰ ਰੁਝਾਨ ਕਰਿਆ ਕਰੀਏ। ਇਹ ਆਪਣੇ ਪਿੰਡ ਨੂੰ ਇੱਕ ਵਧੀਆ ਸੇਧ ਅਨਮੋਲ ਵੱਲੋਂ, ਜਿਹੜੇ ਬੱਚੇ ਹੋਰ ਨੇ ਉਹਨਾਂ ਨੂੰ ਵੀ ਇਹਨਾਂ ਨੂੰ ਦੇਖ ਕੇ ਆਪਣੀ ਮਿਹਨਤ ਕਰਨਗੇ। ਹੁਣ ਪਿੰਡ ਦੀ ਪੰਚਾਇਤ ਵੱਲੋਂ, ਸੰਗਤ ਵੱਲੋਂ ਸਕੂਲ ਮੈਨੇਜਮੈਂਟ ਕਮੇਟੀ ਦਾ ਸਨਮਾਨ ਕੀਤਾ ਜਾਊਗਾ ਜੀ। ਉਹਨਾਂ ਨੂੰ ਲੋਈ ਸਾਹਿਬ ਭੇਟ ਕਰਕੇ ਜਿਹੜੀ ਪਿੰਡ ਦੀ ਪੰਚਾਇਤ ਹੈ ਤੇ ਸੰਗਤ ਆ, ਉਹ ਸਾਡੇ ਹਰਪ੍ਰੀਤ ਸਿੰਘ ਚੇਅਰਮੈਨ ਜਿਹੜੇ ਸਕੂਲ ਮੈਨੇਜਮੈਂਟ ਕਮੇਟੀ ਦੇ ਤੇ ਕੋਚ ਸਾਹਿਬ ਨੇ, ਉਹਨਾਂ ਦਾ ਸਨਮਾਨ ਕਰਨਗੇ। ਆਓ।
ਕਰ ਫੋਟੋ ਕਰ ਦੀ ਆਦੇ ਫੋਨ ਤੋਂ। ਬਣਿਆ ਹੋਇਆ
WhatsApp ਤੇ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਕਾਕਾ ਅਨਮੋਲ ਸਿੰਘ ਜੀ ਨੂੰ ਬੇਨਤੀ ਹੈ ਕਿ ਉਹ ਵੀ ਗੁਰੂ ਘਰ ਤੋਂ ਜਿਹੜਾ ਸਰੋਪਾ ਹੈ, ਉਹ ਭਾਈ ਆ ਕੇ ਲੈ ਲੈਣ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਗੁਰੂ ਰੂਪ ਗੁਰੂ ਸਾਧ ਸੰਗਤ ਸਰਦਾਰ ਸਰਵਣ ਸਿੰਘ ਜੀ ਗੁਰਦੁਆਰਾ ਸਾਹਿਬ ਦੇ ਪ੍ਰਧਾਨ, ਉਹਨਾਂ ਵੱਲੋਂ, ਉਹਨਾਂ ਦੇ ਸਮੂਹ ਪਰਿਵਾਰਾਂ ਵੱਲੋਂ ਗੁਰੂ ਦੀਆਂ ਸੰਗਤਾਂ ਦਾ ਧੰਨਵਾਦ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਗੁਰੂ ਸਾਹਿਬ ਦੇ ਦਰਬਾਰ ਦੇ ਵਿੱਚ ਪਹੁੰਚੇ ਹੋ। ਪਰਿਵਾਰ ਵੱਲੋਂ, ਦਾਸ ਵੱਲੋਂ ਗੁਰੂ ਦੀਆਂ ਸੰਗਤਾਂ ਦਾ ਧੰਨਵਾਦ। ਸਭ ਤੋਂ ਪਹਿਲਾਂ ਗੁਰੂ ਕਾ ਪ੍ਰਸ਼ਾਦ ਵਰਤ ਰਿਹਾ ਹੈ ਜੀ, ਉਸ ਤੋਂ ਉਪਰੰਤ ਆਪ ਸੰਗਤਾਂ ਦੇ ਵਾਸਤੇ।